ਕਈ ਲੋਕ, ਕਈ ਸਾਰੇ ਇਹਨਾਂ ਦੇ ਆਗੂ, ਕਈ ਸਾਰੇ ਨੇਤਾ ਜਿਹੜੇ ਇਹਨਾਂ ਦੇ ਨਾਲ ਹੀ ਨਾਅਰੇ ਲਾਉਂਦੇ ਰਹੇ ਆ, ਜਿਹੜੇ ਨਾਲ ਹੀ ਇਹ ਕਹਿੰਦੇ ਰਹੇ ਆ ਕਿ ਭਾਈ ਇੱਥੇ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਅਸੀਂ ਅੱਗੇ ਆਏ ਹਾਂ, ਅਸੀਂ ਨਸ਼ੇ ਖਤਮ ਕਰਨ ਵਾਸਤੇ ਅੱਗੇ ਆਏ ਹਾਂ। ਉਹਨਾਂ 'ਚ ਕਹਿੰਦੇ ਵੀ ਇੱਕ Arsh Sachar ਹੈ ਅਤੇ ਉਹਦੀ ਸ਼ਾਹੀ ਹਵੇਲੀ ਹੈ, ਉਹਦੇ ਅੱਗੇ ਹੀ ਕੁਛ ਜਗ੍ਹਾ ਸੀ, ਉਹ ਇਹਨਾਂ ਨੇ ਢਾਹ ਤੀ, ਉੱਥੇ ਬੁਲਡੋਜ਼ਰ ਫੇਰਤਾ। ਕੀ ਕਾਰਨ ਹੈ ਜੀ? ਉਹ ਤਾਂ ਇਹਨਾਂ ਦੇ ਵੀ ਨਾਲ ਖੜ੍ਹਦੇ ਰਹੇ, ਇਹਨਾਂ ਦੇ ਹੱਕ 'ਚ ਬੋਲਦੇ ਰਹੇ ਨੇ।
ਦੇਖੋ, ਸੱਚਰ ਸਾਹਿਬ ਫਰੀਦਕੋਟ ਵਾਲੇ,
ਜੀ।
ਉਹਨਾਂ ਦਾ ਇੱਕ ਹੋਟਲ ਹੈ। ਹੋਟਲ ਦੇ ਇਲਾਵਾ ਸ਼ਾਇਦ ਉਹਨਾਂ ਦੀ ਇੱਕ ਕਲੋਨੀ ਵਸਾਈ ਵੀ ਹੈ।
ਹੂੰ।
ਕੱਲ੍ਹ ਬੁਲਡੋਜ਼ਰ ਚੱਲਿਆ। ਬੁਲਡੋਜ਼ਰ ਵੈਸੇ ਤੇ ਯੋਗੀ ਨੇ ਸਟਾਰਟ ਕੀਤਾ ਸੀਗਾ। ਉਹ ਗਾਂਹ ਦੀ ਗਾਂਹ ਕਦੇ ਉਹਦੇ ਸਟੀਅਰਿੰਗ ਤੇ ਮੱਧ ਪ੍ਰਦੇਸ਼ ਵਾਲੇ ਬਹਿ ਜਾਂਦੇ ਆ, ਕਦੇ ਪੰਜਾਬ ਵਾਲੇ ਬਹਿ ਜਾਂਦੇ ਆ।
ਹੂੰ।
ਉਹ ਬੁਲਡੋਜ਼ਰ ਜਿਹੜਾ ਹੈ ਉਹ ਦੱਬੀ ਤੁਰੇ ਆਉਂਦੇ ਆ, ਦੱਬੀ ਤੁਰੇ ਆਉਂਦੇ ਆ। ਇਹ ਮੈਨੂੰ ਲੱਗਦਾ ਕਿ ਇਹਦੇ ਬੈਰਿੰਗ ਬੂਰਿੰਗ ਤੋੜ ਕੇ ਹਟਣਗੇ।
ਹੂੰ।
ਖੈਰ, ਕੋਰਟਾਂ ਵੀ ਉਹੋ ਜਿਹੀਆਂ ਹੋਈਆਂ ਪਈਆਂ, ਕੋਈ ਪੁੱਛਦਾ ਦੱਸਦਾ ਨਹੀਂ ਇਹਨਾਂ ਕੰਮਾਂ ਦੇ ਵਿੱਚ। ਬਹਰਹਾਲ ਉੱਥੇ ਜੋ ਵਾਪਰਿਆ ਉਹ ਇੰਟਰਸਟਿੰਗ ਹੈ। ਪਹਿਲਾਂ ਥੋੜ੍ਹਾ ਜਿਹਾ ਹੋਰ ਪਾਸੇ ਜਾਓ। ਚਾਰ ਕੇ ਪੰਜ ਦਿਨ ਪਹਿਲਾਂ ਇੱਕ ਖਬਰ ਆਉਂਦੀ ਸੀਗੀ ਜੀ। ਖਬਰ ਆਉਂਦੀ ਸੀ ਕਿ ਜੋ ਬਾਬਾ ਫਰੀਦ ਯੂਨੀਵਰਸਿਟੀ ਦੇ ਨਾਲ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਆ,
ਜੀ।
ਇਹਦੇ ਵੀਸੀ ਸਾਹਿਬ ਜਿਹੜੇ ਸੀ ਉਹ ਚੱਲੇ ਸੀਗੇ ਇੰਗਲੈਂਡ।
ਜੀ।
ਨੀ ਤੂੰ ਟਿਕਟ ਕਰਾ ਲਈ ਚੋਰੀ ਚੋਰੀ ਤੇ ਤੁਰ ਗਈ ਜਹਾਜ਼ ਚੜ੍ਹ ਕੇ।
ਹੂੰ।
ਜਦੋਂ ਇਹ ਟਿਕਟ ਕਰਾ ਕੇ ਉੱਥੋਂ ਚੜ੍ਹਨ ਲੱਗੇ ਤੇ ਉਹ ਜਿਵੇਂ ਇੱਕ ਗਾਣਾ ਸੀ, ਕੁਝ ਦੋਸਤਾਂ ਨੇ ਰੋਕ ਲਿਆ ਬਾਹੋਂ ਫੜ ਕੇ, ਚੋਟ ਸੱਜਰੀ ਲੱਗੀ ਅਜੇ ਤਾਂ ਕਰਕੇ।
ਹੂੰ।
ਤਾਂ ਮਤਲਬ ਉਹਨਾਂ ਨੇ ਬਾਹੋਂ ਫੜ ਲਿਆ ਕਿ ਵੀਸੀ ਸਾਹਿਬ ਤੁਸੀਂ ਨਹੀਂ ਜਾ ਸਕਦੇ।
ਜੀ।
ਅਖੇ ਜੀ ਕਿਉਂ? ਉਹਨਾਂ ਕਿਹਾ ਤੁਹਾਡੇ ਖਿਲਾਫ ਤੇ ਵਿਜੀਲੈਂਸ ਜਾਂਚ ਚੱਲਣ ਡਈ ਹੈ, ਤੁਸੀਂ ਦੇਸ਼ ਨਹੀਂ ਛੱਡ ਸਕਦੇ।
ਹੂੰ। ਜੀ।
ਵੀਸੀ ਸਾਹਿਬ ਵਾਪਸ ਆ ਜਾਂਦੇ ਆ ਤੇ ਉਸ ਤੋਂ ਬਾਅਦ ਸ਼ਾਇਦ ਵਿਜੀਲੈਂਸ ਨੇ ਉਹਨਾਂ ਨੂੰ ਜਾਂਚ ਪੜਤਾਲ 'ਚ ਸ਼ਾਮਲ ਕਰਵਾਉਣ ਲਈ ਸੱਦ ਵੀ ਲਿਆ।
ਜੀ।
ਹੁਣ ਇਸ ਘਟਨਾ ਦਾ ਤੁਸੀਂ ਕਹੋਗੇ ਕਿ ਇਹਦੇ ਨਾਲ ਕੀ ਤਾਲੁਕ ਆ?
ਹੂੰ।
ਜਿਸ ਬੰਦੇ ਦੀ ਉਹ ਉਸਾਰੀ ਢਾਈ ਗਈ, ਮੈਨੂੰ ਨਹੀਂ ਪਤਾ ਜਾਇਜ਼ ਜਾਂ ਨਜਾਇਜ਼ ਆ। ਉੱਥੇ ਦੋ ਧੜੇ ਨੇ ਫਰੀਦਕੋਟ ਦੇ ਵਿੱਚ, ਇੱਕ ਹੈ ਸੇਖੋਂ ਦਾ।
ਜੀ। ਹੂੰ।
ਕੀ ਤੁਹਾਨੂੰ ਪਤਾ ਕਿ ਜਿਹੜਾ ਐਮਐਲਏ ਸੇਖੋਂ ਹੈ ਉਹ ਬਾਸਕਟਬਾਲ ਦਾ ਬਹੁਤ ਤਗੜਾ ਪਲੇਅਰ ਰਿਹਾ ਹੈ।
ਹੂੰ।
ਆਮ ਆਦਮੀ ਪਾਰਟੀ ਦੇ ਵਿੱਚ ਦੋ ਬੰਦੇ ਕਹਿ ਲਓ ਕਿ ਬੜੇ ਤਗੜੇ ਪਲੇਅਰ ਰਹੇ ਨੇ।
ਜੀ।
ਸਿੰਗਰ ਤੇ ਤੁਸੀਂ ਦੇਖੇ ਸੁਣੇ ਆ, ਇੱਕ ਸੇਖੋਂ ਤੇ ਦੂਸਰੇ ਘਨੌਰ, ਗੁਰਲਾਲ ਘਨੌਰ।
ਹੂੰ ਹੂੰ ਹੂੰ। ਜੀ। ਹੂੰ।
ਠੀਕ ਹੈ, ਬਾਕੀ ਹੋਰ ਬਿਊਰੋਕਰੇਟਸ ਵਗੈਰਾ ਜਾਂ ਹੋਰ ਪ੍ਰੋਫੈਸ਼ਨਲ ਤੇ ਹੈ ਹੀ ਹੈ ਇਹਨਾਂ ਦੇ ਵਿੱਚ।
ਜੀ ਜੀ ਜੀ।
ਇਹ ਦੋ ਬਹੁਤ ਵਧੀਆ ਪਲੇਅਰ ਸੀਗੇ ਇਹਨਾਂ ਦੇ ਵਿੱਚ।
ਹੂੰ।
ਹੁਣ ਕਿਉਂਕਿ ਅਸੀਂ ਇਹਨਾਂ ਨੂੰ ਸ਼ੁਰੂ ਤੋਂ ਦੇਖਿਆ ਇਹ ਸਾਰਾ ਹਿਸਾਬ ਕਿਤਾਬ ਕਿ ਜਿਹੜੇ ਆਏ ਆ ਇੱਦਾਂ ਜੁੜੇ ਆ ਇਹਨਾਂ ਦੇ ਨਾਲ।
ਰਾਜਨੀਤੀ ਚਲੋ ਇਹਨਾਂ ਦੀ ਬਾਅਦ 'ਚ ਸ਼ੁਰੂ ਹੋਈ ਹੈ। ਹੂੰ।
ਉੱਥੇ ਦੋ ਧੜੇ ਆ, ਇੱਕ ਹੋ ਗਿਆ ਸੇਖੋਂ ਦਾ, ਇੱਕ ਇਹਨਾਂ ਦਾ।
ਹੂੰ।
ਠੀਕ ਹੈ ਜੀ।
ਹੁਣ ਗੱਲ ਇਹ ਆ ਕਿ ਜਿਸ ਵੇਲੇ ਇਹ ਸਾਰਾ ਕੁਝ ਹੋਇਆ, ਸੱਚਰ ਨੇ ਉਸ ਵੇਲੇ ਕੋਈ, ਮੈਂ ਕਿਸੇ ਵੀਡੀਓ 'ਚ ਸੇਖੋਂ ਦਾ ਨਾਮ ਤੇ ਨਹੀਂ ਸੁਣਿਆ, ਪਰ ਕਿਉਂਕਿ ਕਈ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹ ਆਪਾਂ ਨੂੰ ਸੁਣਨ ਨੂੰ ਮਿਲ ਜਾਂਦੀਆਂ।
ਜੀ। ਜੀ।
ਫਰੀਦਕੋਟ ਆਪਣੇ ਤੋਂ ਕੋਈ ਦੂਰ ਥੋੜੀ ਆ, ਪਹਿਲਾਂ ਤੇ ਜ਼ਿਲ੍ਹਾ ਹੀ ਫਰੀਦਕੋਟ ਸੀਗਾ। ਉੱਥੇ ਦੋ ਧੜੇ ਆ, ਠੀਕ ਹੈ ਜੀ।
ਹੂੰ।
ਹੁਣ ਇੱਕ ਧੜਾ ਵੀਸੀ ਦੀ ਸਪੋਰਟ ਕਰਦਾ ਹੈ, ਠੀਕ ਹੈ ਜੀ, ਤੇ ਦੂਸਰਾ ਧੜਾ ਉਹਦੀ ਸ਼ਿਕਾਇਤ ਕਰਦਾ ਹੈ।
ਜੀ।
ਸੱਚਰ ਸਾਹਿਬ, ਤੁਸੀਂ ਗੌਰ ਨਾਲ ਜੇ ਉੱਥੇ ਦੀਆਂ ਜੋ ਸੀਸੀਟੀਵੀ ਕੈਮਰੇ ਦੀਆਂ ਇੱਕ ਤੇ ਹੁੰਦੀਆਂ ਨੇ ਨਾ ਫੁਟੇਜ, ਆਪਾਂ ਕਹਿੰਦੇ ਉਹ ਗੌਰ ਨਾਲ ਵੇਖੋ, ਇੱਕ ਹੁੰਦੀ ਆ ਲਾਈਵ ਕੀਤੇ ਜਾਂਦੇ ਆ ਤੇ ਵੀਡੀਓ ਆਪ ਬੋਲੇ ਜਾਂਦੇ ਆ, ਬਾਈਟਾਂ ਦਿੱਤੀਆਂ ਜਾਂਦੀਆਂ।
ਜੀ। ਹੂੰ। ਜੀ।
ਸੱਚਰ ਸਾਹਿਬ ਦਾ ਉਹ ਸਾਰਾ ਕੁਝ ਦੇਖੋ, ਉਹ ਕੀ ਕਹਿ ਰਹੇ ਆ।
ਹੂੰ।
ਉਹ ਨਾ ਕਿਤੇ ਸੇਖੋਂ ਦਾ ਨਾਮ ਤੇ ਨਹੀਂ ਲੈ ਰਹੇ ਡਾਇਰੈਕਟਲੀ, ਪਰ ਵਿਅਕਤੀ ਵਿਸ਼ੇਸ਼ ਦਾ ਜ਼ਿਕਰ ਜ਼ਰੂਰ ਕਰ ਰਹੇ ਨੇ ਕਿ ਮੈਂ ਵੀਸੀ, ਯਾਨੀ ਵੀਸੀ ਦਾ ਮਤਲਬ ਉਹ ਹੀ ਕਿ ਜਿਹੜੀਆਂ ਉੱਥੇ ਕਥਿਤ ਬੇਨਿਯਮੀਆਂ ਹੋਈਆਂ ਨੇ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ।
ਜੀ। ਹੂੰ। ਹੂੰ।
ਦੇਖੋ ਉੱਥੇ ਬੜਾ ਕੰਮ ਚੱਲਿਆ ਦੱਸਦੇ ਆ, ਕਥਿਤ ਤੌਰ ਤੇ ਕੁਝ ਚੀਜ਼ਾਂ ਨੇ ਕਿ ਬਈ ਆਪਦਿਆਂ ਨੂੰ ਮੁੜ ਮੁੜ ਆਂਦੇ ਹੁੰਦੇ ਨਾ ਅੰਨਾ ਵੰਡੇ ਰਿਉੜੀਆਂ, ਇਸ ਤਰ੍ਹਾਂ ਦੇ ਦੋਸ਼ ਨੇ।
ਜੀ। ਰਿਉੜੀ, ਜੀ ਜੀ।
ਮੈਨੂੰ ਨਹੀਂ ਪਤਾ ਸੱਚ ਝੂਠ ਕੀ ਆ।
ਹੂੰ। ਕੁਛ ਇੱਕ ਸ਼ਾਇਦ ਕੋਈ ਉਪਕਰਨਾਂ ਦੀ ਖਰੀਦ ਖਰੂਦ ਵਾਲਾ ਮਸਲਾ ਵੀ ਉਸੇ ਨਾਲ ਜੁੜਿਆ ਹੋਇਆ।
ਚਲੋ ਜੋ ਵੀ ਬੇਨਿਯਮੀਆਂ ਦੇ ਵਿੱਚ ਸਭ ਕੁਝ ਆ ਗਿਆ ਜੀ, ਠੀਕ ਆ, ਕੁਝ ਮਤਲਬ ਨਿਯੁਕਤੀਆਂ ਆ ਗਈਆਂ, ਖਰੀਦਦਾਰੀਆਂ ਆ ਗਈਆਂ, ਸਾਰਾ ਕੁਝ ਕਥਿਤ ਬੇਨਿਯਮੀਆਂ ਦੇ ਵਿੱਚ ਆ ਗਿਆ, ਉਹ ਦੋਸ਼ ਲੱਗਦੇ ਨੇ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਅਸਲ ਦੇ ਵਿੱਚ ਸੱਚਰ ਕਹਿੰਦੇ ਆ ਕਿ ਸੱਚ ਇਹ ਆ ਵੀਰਿਓ ਵੀ ਮੈਂ ਉਹ ਭ੍ਰਿਸ਼ਟਾਚਾਰੀ ਦੀ ਜਿਹੜੀ ਸ਼ਿਕਾਇਤ ਸੀ ਉਹ ਕੀਤੀ ਆ ਤੇ ਮੈਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ।
ਹੂੰ। ਜੀ। ਹੂੰ।
ਦੂਜੀ ਧਿਰ ਜਾਂ ਪ੍ਰਸ਼ਾਸਨ ਦਾ ਉਹ ਅਮਲਾ ਫੈਲਾ ਜਿਹਨੇ ਆ ਕੇ ਉਹ ਬਾਹਰਲਾ ਪਾਸਾ ਢਾਇਆ, ਹੋਟਲ ਤਗੜਾ ਇਹਨਾਂ ਦਾ, ਉਹ ਕਹਿੰਦੇ ਗ੍ਰੀਨ ਜ਼ੋਨ ਬਣਾਈ ਸੀ ਇਹਨਾਂ ਨੇ।
ਜੀ।
ਉਹ ਜਿਹੜੀ ਕਲੋਨੀ ਦੀ ਗ੍ਰੀਨ ਜ਼ੋਨ, ਗ੍ਰੀਨ ਜ਼ੋਨ ਮਤਲਬ ਕਿ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਇੱਕ ਦਿਨ ਆ ਲੈਂਡ ਪੂਲਿੰਗ ਸਕੀਮ 'ਚ ਦੱਸਿਆ ਸੀਗਾ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਕਲੋਨੀ ਵਸਾਈ ਜਾਂਦੀ ਹੈ ਸਾਹਿਬ, ਤਾਂ ਉਹਦੇ ਵਿੱਚ ਬਹੁਤ ਸਾਰਾ ਏਰੀਆ ਕੋਈ ਸੜਕ ਵਾਸਤੇ, ਕੋਈ ਪਾਰਕ ਵਾਸਤੇ, ਕੋਈ ਗਲੀ ਵਾਸਤੇ ਰੱਖਿਆ ਜਾਂਦਾ ਹੈ।
ਹੂੰ। ਰੱਖਿਆ ਜਾਂਦਾ ਜੀ।
ਤਾਂ ਉਹ ਗ੍ਰੀਨ ਜ਼ੋਨ ਬਣਾਇਆ ਗਿਆ ਸੀ। ਕਹਿੰਦੇ ਜੀ ਇਹਨਾਂ ਨੇ ਉਹਦੇ ਤੇ ਉਸਾਰੀ ਕਰ ਲਈ ਆ।
ਹੂੰ ਹੂੰ।
ਹੁਣ ਫੇਰ ਸਵਾਲ ਤੇ ਬੇਸਿਕ ਇਹ ਹੁੰਦਾ ਕਿ ਜਦੋਂ ਇਹ ਉਸਾਰੀ ਹੋ ਰਹੀ ਹੁੰਦੀ ਆ ਉਦੋਂ ਤੁਸੀਂ ਕੀ ਬਾਗੜਾਂ ਖੇਡਦੇ ਜੇ, ਉਦੋਂ ਕਿਉਂ ਨਹੀਂ ਰੋਕਦੇ?
ਹੂੰ।
ਤੇ ਦੂਜਾ ਇਹ ਹੈ ਕਿ ਇਹ ਜਿਹੜੀ ਟਸਲ ਸੀ ਦੋ ਧੜਿਆਂ ਦੀ, ਉਹਦੇ 'ਚ ਹੁਣ ਵੀਸੀ ਜਾਂ ਉਹ ਜਿਹੜੇ ਬੇਨਿਯਮੀਆਂ ਦੇ ਕਥਿਤ ਤੌਰ ਤੇ ਦੋਸ਼, ਇਹ ਸਾਰਾ ਕੁਝ ਜਿਹੜਾ ਨਿਚੋੜ ਇਹ ਕੱਢ ਗਿਆ ਕਿ ਬਲਡੋਜ਼ਰ ਦੀ ਕਾਰਵਾਈ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਹੀ ਪ੍ਰਸ਼ਾਸਨ ਅਮਲੇ ਫੈਲੇ ਨੇ ਕਰਵਾਈ ਤੇ ਆਮ ਆਦਮੀ ਪਾਰਟੀ ਦੇ ਹੀ ਬੰਦੇ ਤੇ ਹੋਈ, ਤੇ ਆਮ ਆਦਮੀ ਪਾਰਟੀ ਦੇ ਹੀ ਬੰਦੇ ਦਾ ਦੋਸ਼ ਹੈ ਕਿ ਮੇਰੇ ਨਾਲ ਨਜਾਇਜ਼ ਹੋ ਗਈ, ਕਿਉਂਕਿ ਮੈਂ ਸੱਚ ਨਾਲ ਖੜਾ।
ਜੀ। ਹੂੰ। ਜੀ। ਹੂੰ। ਜੀ। ਹੂੰ।
ਇਹ ਹੁਣ ਪਤਾ ਨਹੀਂ ਕੀ ਚੱਲ ਰਿਹਾ ਜੀ ਸੰਸਾਰ ਦੇ ਅੰਦਰ। ਜੇ ਮੈਂ ਪੁੱਛਦਾ ਕੀ ਚੱਲਦਾ, ਲੋਕ ਅੱਗੋਂ ਕਹਿ ਦਿੰਦੇ ਫੌਗ ਚੱਲਦੀ ਹੈ।
ਹੂੰ।
ਫੌਗ ਚੱਲਦਾ ਤਾਂ ਬਾਈ ਸਾਨੂੰ ਦੀਦਾ ਹੀ ਕੱਖ ਨਹੀਂ ਹੈ, ਪਰ ਬਹੁਤ ਇੰਟਰਸਟਿੰਗ ਚੀਜ਼ਾਂ ਚੱਲ ਰਹੀਆਂ ਨੇ ਜੀ।
ਬਸ ਫੋ ਫੋਗ ਨੇ ਹਨੇਰਾ ਉਠਾਇਆ ਹੋਇਆ। ਜੀ, ਸੱਚੀ ਗੱਲ ਹੈ। ਮਿੱਤਰ ਵੀ ਦੱਸ ਰਹੇ ਨੇ ਇੱਥੇ, ਰਾਜਕੁਮਾਰ ਜੀ ਕਹਿੰਦੇ ਤੁਹਾਡੇ ਵਾਲੀ ਗੱਲ ਹੀ ਦੱਸ ਰਹੇ ਨੇ, ਕਹਿੰਦੇ ਐਮ ਐਲ ਏ ਨਾਲ ਰੌਲਾ ਹੈ ਕਹਿੰਦੇ, ਤੇ ਗ੍ਰੀਨ ਜ਼ੋਨ ਵਾਲਾ ਰੌਲਾ ਹੈ ਉਹਨਾਂ ਦਾ। ਤੇ ਇਹ ਤੇ ਸੱਚੀ ਗੱਲ ਹੈ ਤੁਹਾਡੀ ਬਈ, ਗ੍ਰੀਨ ਜ਼ੋਨ ਜਿਹੜੀ ਬਣੀ ਉਹ ਵੀ ਕਿਹੜਾ ਇੱਕ ਦਿਨ 'ਚ ਬਣੀ ਹੋਣੀ ਹੈ, ਤੇ ਜੇ ਉਹਦੇ 'ਤੇ ਕਬਜ਼ਾ ਹੋਇਆ ਤੇ ਉਹ ਕਿਹੜਾ ਇੱਕ ਦਿਨ 'ਚ ਹੋਇਆ, ਤੇ ਜਾਂ ਫਿਰ ਇਹ ਫੈਸਲਾ ਵੀ ਇੱਕੋਦਮ ਕਿਵੇਂ ਪਤਾ ਲੱਗ ਗਿਆ?
ਸੱਚਰ ਸਾਹਿਬ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀਗੇ, ਉਹਦਾ ਮੈਂ ਇਹਦੀ ਪੁਸ਼ਟੀ ਤੇ ਨਹੀਂ ਕਰ ਸਕਦਾ, ਪਰ ਦੱਸਦੇ ਆ ਕਿ ਰਾਜਾ ਵੜਿੰਗ ਦੇ ਗਾਂਹ ਦੂਰ ਦੇ ਰਿਸ਼ਤੇਦਾਰ ਹੈ ਕਿ ਨੇੜ ਦੇ ਰਿਸ਼ਤੇਦਾਰ ਹੈ।
ਹੂੰ। ਜੀ। ਹੂੰ।
ਇਹ ਚਰਚਾ ਚੱਲਦੀ ਪਈ ਸੀ ਸੋਸ਼ਲ ਮੀਡੀਆ ਤੇ, ਪਰ ਇਹ ਕਾਂਗਰਸ ਦੇ ਵਿੱਚੋਂ ਆਏ ਨੇ, ਇਹਨਾਂ ਤੇ ਸਾਫ਼ ਹੈ ਜੀ।
ਜੀ ਜੀ ਮਿੰਟੂ ਜੀ, ਚਲੋ ਜੀ, ਖੈਰ ਇਹ ਅਜੀਬ ਚੀਜ਼ਾਂ ਨੇ, ਖਾਸ ਕਰਕੇ ਇਸ ਸਰਕਾਰ ਦੇ ਵਿੱਚ ਤੇ ਇਹ ਚੀਜ਼ ਹੀ ਦੇਖੀ ਹੈ ਵੀ ਆਪਸ ਦੇ ਵਿੱਚ ਦੂਜੇ ਤੀਜੇ ਦਿਨ ਕੋਈ ਨਾ ਕੋਈ ਬਿਆਨ ਆਉਂਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਕਦੇ ਪ੍ਰਸ਼ਾਸਨ ਧੱਕਾ ਕਰ ਰਿਹਾ, ਕਦੇ ਸਰਕਾਰ ਧੱਕਾ ਕਰ ਰਹੀ ਹੈ। ਖੈਰ ਚਲੋ ਜੀ, ਬਲਜਿੰਦਰ ਜੀ ਕਮੈਂਟ ਕਰ ਰਹੇ ਨੇ। ਖੈਰ ਇਹ ਚੀਜ਼ਾਂ ਤੇ ਹੁਣ ਆਪਾਂ ਬਿਨਾਂ ਸਬੂਤ ਤੋਂ ਨਹੀਂ ਆਪਾਂ ਸਾਹਮਣੇ ਰੱਖ ਸਕਦੇ ਕੋਈ ਵੀ ਚੀਜ਼, ਕੋਈ ਸਬੂਤ ਕੋਈ ਪ੍ਰੂਫ ਤੁਹਾਡੇ ਕੋਲ ਹੋਵੇ ਤੇ ਭੇਜ ਦਿਓ, ਫਿਰ ਗੱਲ ਹੋ ਜਾਂਦੀ ਹੈ। ਤੇ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਪ੍ਰੋਗਰਾਮ ਨੂੰ ਥੋੜ੍ਹਾ ਹੋਰ ਸ਼ੇਅਰ ਕਰ ਦਿਓ, ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੇ ਹਾਂ। ਮਿੰਟੂ ਜੀ, ਥੋੜ੍ਹਾ ਜਿਹਾ ਰਾਜਨੀਤੀ ਤੋਂ ਹਟ ਕੇ ਆਪਾਂ ਆਪਣੇ ਕਿਸਾਨਾਂ ਵੀਰਾਂ ਵਾਲੇ ਪਾਸੇ ਆ ਜਾਈਏ, ਉੱਧਰ ਦੀ ਗੱਲ ਕਰ ਲਈਏ। ਇੱਕ ਪਾਸੇ ਤੇ ਕਿਸਾਨ ਵੀਰ ਫਿਰ ਕਹਿ ਰਹੇ ਨੇ ਕਿ ਬਈ ਅਸੀਂ ਦੁਬਾਰਾ ਇਕਜੁੱਟ ਹੋ ਰਹੇ ਹਾਂ, ਫਿਰ ਸਰਕਾਰ ਦੇ ਵਿਰੁੱਧ ਅਸੀਂ ਚੱਲਣਾ ਹੈ, ਆਪਦੀ ਜਿਹੜੀ ਵਿਰੋਧਤਾ ਉਹ ਜਤਾਉਣੀ ਹੈ। ਪਰ ਦੂਜੇ ਪਾਸੇ ਜਿਹੜਾ ਆਪਸ ਦੇ ਵਿੱਚ ਵਿਰੋਧ ਹੁੰਦਾ ਜਾਂ ਆਪਸ ਦੇ ਵਿੱਚ ਕਹਿ ਲਓ ਤਲਖੀਆਂ ਨੇ ਨਾ, ਉਹ ਵੀ ਕਿਤੇ ਮੁੱਕਣ 'ਤੇ ਨਹੀਂ ਆ ਰਹੀਆਂ।
ਹੂੰ
ਹੁਣ ਫੇਰ ਕੁਛ ਨਾ ਕੁਛ ਰੌਲਾ ਜਿਹਾ ਲੱਗ ਰਿਹਾ, ਉਹ ਕੀ ਹੈ ਜੀ?
ਦੇਖੋ, ਰੌਲਾ ਜਿਹੜਾ ਹੈ ਨਾ, ਕਿਸਾਨ ਯੂਨੀਅਨਾਂ ਦਾ ਰੌਲਾ ਉਦੋਂ ਹੀ ਪੈਂਦਾ ਹੁੰਦਾ ਜਾਂ ਤੇ ਜਦੋਂ ਇਹਨਾਂ ਨੇ ਅੰਦੋਲਨ ਚਲਾ ਲਿਆ ਹੋਵੇ।